ਬਹੁਤ ਸੈੱਟ ਲੈ ਗਏ, ਤਿੰਨ ਚਾਰ ਪੰਜ ਸੈੱਟ।
ਹਾਂਜੀ।
ਇਹ ਮੈਨੂੰ ਲੱਗਦਾ ਛੇਵਾਂ ਸੈੱਟ ਆ।
ਪ੍ਰਾਈਸ 41,500 ਰੁਪਏ ਦਾ, 45,000 ਰੁਪਏ ਦਾ ਨੈੱਟ ਦੇ ਉੱਤੇ ਆ, ਚੈੱਕ ਕਰ ਲਿਓ। ਚੰਗਾ ਦਿਨ ਹੈ, ਮੌਸ ਦਾ ਦਿਨ ਹੈ ਔਰ ਉੱਪਰ ਦੀ ਸ਼ਨੀ ਦੇਵ ਜਯੰਤੀ ਹੈ। ਜੈ ਮਾਤਾ ਦੀ ਦੋਸਤੋ, ਹਰੀਸ਼ ਵੀਰ ਜੀ ਆਏ ਨੇ ਪਿੰਡ ਲਸਾੜੇ ਤੋਂ, ਬਹੁਤ ਹੀ ਨਾਈਸ ਪਰਸਨ ਔਰ ਬਹੁਤ ਦੇਰ ਤੋਂ ਵੀਰ ਜੀ ਨਾਲ ਵਰਤਾਅ ਆਪਣਾ ਪੂਰਾ, ਮਤਲਬ ਘਰ ਵਾਲੀ ਗੱਲ ਹੈ। ਔਰ ਇਹਨਾਂ ਨੇ ਨਾ ਕੱਲ ਮੈਨੂੰ ਆਰਡਰ ਕੀਤਾ ਸੀ 12 ਆਰ, ਵੈਸੇ ਸੈੱਟ ਮੇਰੇ ਕੋਲੇ ਪਿਆ ਸੀਗਾ। ਇਹ ਕਹਿੰਦੇ ਵੀ ਦੀਪਕ ਜੀ ਕੱਲ ਨੂੰ ਲੈ ਕੇ ਜਾਊਂਗਾ। ਮੈਨੂੰ ਸਸਪੈਂਸ 'ਚ ਰੱਖਿਆ ਇਹਨਾਂ ਨੇ, ਮੈਨੂੰ ਪਤਾ ਨਹੀਂ ਸੀ। ਮੈਂ ਕਿਹਾ ਸ਼ਾਇਦ ਬੇਟੇ ਦਾ ਬਰਥਡੇ ਹੋਏਗਾ। ਮੈਂ ਇਹਨਾਂ ਨੂੰ ਕਿਹਾ ਵੀ ਸੀ, ਮੈਂ ਕਿਹਾ ਬੇਟੇ ਦਾ ਬਰਥਡੇ ਹੈ, ਚੁੱਪ ਕਰਕੇ। ਪਰ ਅੱਜ ਜਦੋਂ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕੀ ਗੱਲ ਹੈ ਵੀ ਕਿ ਮਤਲਬ ਅੱਜ ਕਿਉਂ, ਇਹ ਕਹਿੰਦੇ ਜੀ ਅੱਜ ਮੱਸਿਆ, ਮਤਲਬ ਕਿ ਚੰਗਾ ਦਿਨ ਹੈ, ਮੌਸ ਦਾ ਦਿਨ ਹੈ ਔਰ ਉੱਪਰ ਦੀ ਸ਼ਨੀ ਦੇਵ ਜਯੰਤੀ ਹੈ। ਬਹੁਤ ਬਹੁਤ ਮੁਬਾਰਕਾਂ ਵੀਰ ਜੀ ਨੂੰ, ਬਹੁਤ ਬਹੁਤ ਇਹਨਾਂ ਨੂੰ ਕੰਗ੍ਰੈਚੁਲੇਸ਼ਨ। 12 ਆਰ 16 GB 256 GB ਲੈਣ ਤੇ ਔਰ ਇਹਨਾਂ ਨੂੰ ਦਿੱਤਾ ਬਹੁਤ ਹੀ ਅਟਰੈਕਟਿਵ ਪ੍ਰਾਈਸ 41,500 ਰੁਪਏ ਦਾ, 45,000 ਰੁਪਏ ਦਾ ਨੈੱਟ ਦੇ ਉੱਤੇ ਆ, ਚੈੱਕ ਕਰ ਲਿਓ। 45,000 ਰੁਪਏ ਹੈ ਨੈੱਟ ਤੇ ਪ੍ਰਾਈਸ, 41,500 ਦਾ ਦਿੱਤਾ ਵੀਰ ਜੀ ਨੂੰ ਆਪਾਂ ਨੇ, 16 GB 256 GB। ਬਾਕੀ ਵੀਰ ਜੀ ਦੱਸਣਗੇ ਕਿਵੇਂ ਹੈ, ਸਹੀ ਹੈ ਜਾਂ ਗਲਤ ਹੈ। ਹਾਂਜੀ ਵੀਰ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ। ਤੁਹਾਡੇ ਕੋਲ ਪਹਿਲਾਂ ਵੀ ਬਹੁਤ ਸੈੱਟ ਲੈ ਗਏ, ਤਿੰਨ ਚਾਰ ਪੰਜ ਸੈੱਟ।
ਹਾਂਜੀ।
ਇਹ ਮੈਨੂੰ ਲੱਗਦਾ ਛੇਵਾਂ ਸੈੱਟ ਆ।
ਬਿਲਕੁਲ ਜੀ, ਬਿਲਕੁਲ।
ਬਹੁਤ ਵਧੀਆ ਡੀਲਿੰਗ ਆ ਤੁਹਾਡੀ, ਬਹੁਤ ਪਿਆਰ ਆ ਤੁਹਾਡੇ ਨਾਲ।
Thank you, thank you.
ਵੀਰਾਂ ਵਰਗਾ।
Thank you, thank you.
ਹਾਂਜੀ।
ਬੇਟਾ, ਕਿਆ ਨਾਮ ਹੈ ਤੁਹਾਡਾ?
ਅਰਜਨ ਸਿੰਘ ਜੀ।
ਹਾਂਜੀ?
ਅਰਜਨ ਸਿੰਘ।
ਬਹੁਤ ਨਾਈਸ। ਕਿਵੇਂ ਕਹੋਗੇ ਕਿ ਕਿਵੇਂ ਲੱਗਦਾ ਤੁਹਾਨੂੰ ਇੱਥੇ ਆ ਕੇ ਅੰਕਲ ਕੋਲੇ?
ਵਧੀਆ ਜੀ, ਹੁਣ ਜਿੰਨੇ ਵੀ ਸੈੱਟ ਨੇ ਸਾਰੇ ਤੁਹਾਡੇ ਤੋਂ ਲਿੱਤੇ ਨੇ, ਸਭ ਵਧੀਆ ਚੱਲਦੇ ਆਏ ਨੇ।
Thank you, thank you, thank you. ਬਹੁਤ ਬਹੁਤ thank you. ਜੈ ਮਾਤਾ ਦੀ ਜੀ, ਜੈ ਮਾਤਾ ਦੀ ਜੀ, ਜੈ ਮਾਤਾ ਦੀ।